ਮਹੱਲਾ ਪੰਜਵਾਂ। ਅਬ ਹਰ ਰਾਖਣ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਵਿਦਾਰਿਆ। ਅਬ ਹਰ ਰਾਖਣ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਵਿਦਾਰਿਆ। ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਣ ਵਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਣ ਵਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ, ਜਿਹਦੀ ਝੋਲੀ ਵਿੱਚ ਸਤਿਗੁਰੂ ਜੀ ਇਹ ਦਾਤ ਪਾਉਂਦੇ ਨੇ। ਤੇ ਪਾਤਸ਼ਾਹ ਜੀ ਫਰਮਾਨ ਕਰਦੇ ਗੁਰਬਾਣੀ ਦੇ ਵਿੱਚ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਜਿਹਦੇ ਕੋਲ ਗੁਰੂ ਦਾ ਹੁਕਮ ਹੈ ਨਾ, ਨਾ ਉਸ ਹੁਕਮ ਨੂੰ ਅੱਗ ਜਲਾ ਸਕੇ, ਨਾ ਪਾਣੀ ਡੋਬ ਸਕੇ, ਨਾ ਕੋਈ ਤਸਕਰ ਚੋਰ ਉਸ ਹੁਕਮ ਨੂੰ ਖੋਹ ਸਕੇ। ਦੂਸਰੀ ਗੱਲ, ਹੁਕਮ ਦੇ ਵਿੱਚੋਂ ਸਾਨੂੰ ਬਹੁਤ ਵੱਡੀ ਜੀਵਨ ਦੀ ਸਿੱਖਿਆ ਪ੍ਰਾਪਤ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਸ ਵਕਤ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੇ ਰਾਏ ਬੁਲਾਰ ਜੀ ਬੈਠੇ ਸਨ, ਇੱਕ ਦਿਨ ਰਾਏ ਬੁਲਾਰ ਨੇ ਇੱਕ ਸਵਾਲ ਕੀਤਾ। ਕਹਿਣ ਲੱਗਾ, ਪਾਤਸ਼ਾਹ ਇੱਕ ਬੇਨਤੀ ਹੈ, ਕਿਰਪਾ ਕਰੋ, ਅੱਜ ਕੋਈ ਰੱਬ ਦੇ ਘਰ ਦੀ ਮਨੁੱਖਾ ਜੀਵਨ ਨੂੰ ਸੁਧਾਰਨ ਦੀ ਕੋਈ ਵਾਰਤਾ ਸੁਣਾਉਣੀ ਕਰੋ, ਕੋਈ ਐਸੀ ਸਾਖੀ ਸੁਣਾਓ, ਐਸੇ ਬਚਨ ਕਰੋ ਜਿਹਦੇ ਨਾਲ ਇੱਥੇ ਆਉਣਾ ਜਿਹੜਾ ਹੈ ਉਹ ਸਫਲਾ ਹੋ ਜਾਵੇ।
ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਰਾਏ ਸਾਹਿਬ ਬੈਠੋ। ਉਹਨਾਂ ਨੇ ਮਾਝ ਰਾਗ ਦੇ ਵਿੱਚ ਨਾ ਇੱਕ ਸ਼ਬਦ ਉਚਾਰਨ ਕੀਤਾ। ਸਤਿਗੁਰੂ ਜੀ ਕਹਿਣ ਲੱਗੇ, ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਵੇਵ, ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੇ ਜਾਤ, ਸੱਤਵੇਂ ਕ੍ਰੋਧ ਹੁਆ ਤਾਂ ਨਾਸ। ਸਤਿਗੁਰੂ ਜੀ ਨੇ ਇੱਕ ਇੱਕ ਪੂਰਾ ਸ਼ਬਦ ਉਚਾਰ ਕੇ ਨਾ ਸਤਿਗੁਰੂ ਜੀ ਕਹਿਣ ਲੱਗੇ, ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਨਾ, ਉਹਨੂੰ ਨਹੀਂ ਪਤਾ ਹੁੰਦਾ ਵੀ ਇਹ ਮੇਰੀ ਮਾਂ ਹੈ, ਮੇਰਾ ਭਰਾ ਹੈ, ਆ ਮੇਰਾ ਪਿਓ ਹੈ। ਉਹਦੀ ਪਹਿਲੀ ਪ੍ਰੀਤ ਜਿਹੜੀ ਹੈ ਨਾ, ਉਹ ਮਾਂ ਦੇ ਦੁੱਧ ਨਾਲ ਹੁੰਦੀ ਹੈ। ਦੂਸਰਾ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਰਾਏ ਸਾਹਿਬ, ਸਤਿਕਾਰ ਕਰਦੇ ਸਨ ਰਾਏ ਸਾਹਿਬ ਦਾ, ਕਿਉਂਕਿ ਰਾਏ ਸਾਹਿਬ ਮਹਿਤਾ ਕਾਲੂ ਜੀ ਦੇ ਹਾਣ ਪ੍ਰਵਾਨ ਦੇ ਸਨ। ਕਹਿਣ ਲੱਗੇ, ਪਹਿਲੇ ਪਿਆਰ ਲੱਗਾ ਤਾਂ ਦੁੱਧ, ਦੂਜੇ ਮਾਈ ਬਾਪ ਕੀ ਸੁਧ, ਫਿਰ ਪਤਾ ਲੱਗਦਾ ਵੀ ਆਹ ਮੇਰੀ ਮਾਂ ਹੈ। ਹੱਥਾਂ ਨੂੰ ਸਪਰਸ਼ ਕੇ ਉਹਨੂੰ ਪਤਾ ਲੱਗ ਜਾਂਦਾ ਮੇਰੀ ਮਾਂ ਨੇ ਮੈਨੂੰ ਚੁੱਕਿਆ ਹੈ ਗੋਦ। ਤੀਜੇ ਭਿਆ ਭਾਈ ਭਾਬੀ ਵੇਵ, ਕਹਿੰਦੇ ਤੀਸਰੇ ਤੇ ਫਿਰ ਰਿਸ਼ਤੇਦਾਰੀਆਂ ਸ਼ੁਰੂ ਹੋ ਜਾਂਦੀਆਂ। ਚੌਥੇ ਪਿਆਰ ਬੰਨੀ ਖੇਡ, ਫਿਰ ਆਪਣੀਆਂ ਚੀਜ਼ਾਂ ਖੇਡਾਂ ਦੇ ਨਾਲ ਪਿਆਰ ਬਣ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਇਹ ਸਾਰਾ ਸ਼ਬਦ ਉਚਾਰ ਕੇ ਕਹਿ ਕਹਿਣ ਲੱਗੇ, ਰਾਏ ਸਾਹਿਬ, ਇਹ ਜੀਵਨ ਦੀ ਜਿਹੜੀ ਕਹਾਣੀ ਹੈ, ਇਸ ਤਰ੍ਹਾਂ ਦਾ ਮਨੁੱਖਾ ਜੀਵਨ ਹੈ। ਬਸ ਹੌਲੀ ਹੌਲੀ ਸਟੈਪ ਵਾਰ ਜਿਹੜਾ ਨਾ ਇਹਨੂੰ ਮਨੁੱਖ ਪਾਰ ਕਰਦਾ ਜਾਂਦਾ ਹੈ। ਬੜਾ ਖੁਸ਼ ਹੋਇਆ, ਕਹਿਣ ਲੱਗਾ, ਪਾਤਸ਼ਾਹ ਤੁਸੀਂ ਤੇ ਇੱਕ ਸ਼ਬਦ ਦੇ ਵਿੱਚ ਪੂਰੇ ਦਾ ਪੂਰਾ ਮਨੁੱਖਾ ਜੀਵਨ ਜਿਹੜਾ ਉਹ ਵਰਣਨ ਕਰ ਦਿੱਤਾ। ਇੱਕ ਵਾਰ ਮਸ਼ਕੀਨ ਜੀ ਦੱਸਦੇ ਸਨ, ਉਹ ਕਹਿਣ ਲੱਗੇ, ਜਦੋਂ ਆਪਾਂ ਜੀਵਨ ਦੇ ਵਿੱਚੋਂ ਨਾ ਆਮ ਵੀ ਜੇ ਲਈਏ, ਬੱਚਾ ਪੜ੍ਹ ਪੜ੍ਹਾਈ ਕਰਦਾ ਹੈ ਅਤੇ ਉਹ ਅੱਠ ਘੰਟੇ ਸਕੂਲ 'ਚ ਪੜ੍ਹ ਕੇ ਆਉਂਦਾ ਹੈ, ਸੱਤ ਘੰਟੇ, ਅੱਠ ਘੰਟੇ, ਫਿਰ ਉਹਨੂੰ ਦੋ ਘੰਟੇ, ਤਿੰਨ ਘੰਟੇ ਟਿਊਸ਼ਨ ਪੜ੍ਹਾਈ ਜਾਂਦੀ ਹੈ। ਚੌਵੀ ਘੰਟਿਆਂ ਦੇ ਵਿੱਚੋਂ ਤਕਰੀਬਨ ਗਿਆਰਾਂ ਘੰਟੇ ਉਹ ਪੜ੍ਹਾਈ 'ਚ ਲਾਉਂਦਾ ਹੈ। ਅਤੇ ਕਹਿੰਦੇ ਜਦੋਂ ਪੇਪਰ ਆਉਂਦੇ ਆ ਅਤੇ ਪੇਪਰਾਂ 'ਚੋਂ ਜੇ ਦਸ 'ਚੋਂ ਸੱਤ ਨੰਬਰ ਆ ਜਾਣ ਨਾ, ਅਤੇ ਫਿਰ ਵੀ ਮਾਂ ਬਾਪ ਚਪੇੜਾਂ ਮਾਰਦੇ ਨੇ। ਉਹ ਕਹਿੰਦੇ ਵੀ ਤਿੰਨ ਨੰਬਰ ਘੱਟ ਕਿਵੇਂ ਆਏ, ਤੈਨੂੰ ਇੰਨਾ ਪੜ੍ਹਾਇਆ, ਤੈਨੂੰ ਇੰਨਾ ਟਿਊਸ਼ਨ ਰਖਾਈ। ਅਤੇ ਅਸੀਂ ਹੁਣ ਇਹ ਤਾਂ ਦੁਨਿਆਵੀ ਵਿੱਦਿਆ ਹੈ, ਧਾਰਮਿਕ ਵਿੱਦਿਆ ਦੇ ਵਿੱਚ ਅਸੀਂ ਬਿਲਕੁਲ ਹੀ ਜ਼ੀਰੋ ਹੈ ਅਤੇ ਕਦੇ ਆਪਣੇ ਆਪ ਨੂੰ ਇਸ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਮਨਾ ਅਜੇ ਤੱਕ ਤਾਂ ਤੂੰ ਇੱਕ ਨੰਬਰ ਵੀ ਨਹੀਂ ਲਿਆ। ਅੱਜ ਹਾਲਾਤ ਸਾਡੇ ਕੀ ਬਣੇ ਹੋਏ ਨੇ, ਅਸੀਂ ਗੁਰਮਤਿ ਤੋਂ, ਗੁਰੂ ਕੀ ਮੱਤ ਤੋਂ ਬਹੁਤ ਦੂਰ ਹਾਂ। ਹੁਣ ਤੁਸੀਂ ਕਿਸੇ ਚੰਗੇ ਸਕੂਲ 'ਚ ਕਿਸੇ ਬੱਚੇ ਨੂੰ ਪਾਓ ਨਾ, ਤਾਂ ਪਹਿਲਾਂ ਪੁੱਛਣਗੇ ਮਾਂ ਬਾਪ ਪੜ੍ਹਿਆ ਹੋਇਆ? ਮੈਂ ਕਿਸੇ ਬੱਚੇ ਦੇ ਨਾਲ ਗਿਆ, ਉਹਨੇ ਨੌਨ ਮੈਡੀਕਲ ਕਰਨੀ ਸੀ, ਅਤੇ ਉਹ ਜਦੋਂ ਜਾਂਦੇ ਸਾਰ ਪ੍ਰਿੰਸੀਪਲ ਦਾ ਪਹਿਲਾ ਸਵਾਲ ਸੀ, ਕਹਿਣ ਲੱਗੇ ਤੁਹਾਡੇ ਮਾਂ ਬਾਪ ਕਿੰਨੇ ਪੜ੍ਹੇ ਨੇ? ਮੈਂ ਪੁੱਛਿਆ ਪ੍ਰਿੰਸੀਪਲ ਸਾਹਿਬ ਨੂੰ ਵੀ ਤੁਸੀਂ ਪੜ੍ਹਾਉਣਾ ਤਾਂ ਬੱਚੇ ਨੂੰ ਹੈ, ਇਹਨੇ ਕਰਨਾ ਨੌਨ ਮੈਡੀਕਲ, ਅਤੇ ਤੁਸੀਂ ਮਾਂ ਬਾਪ ਦੀ ਪੜ੍ਹਾਈ ਦੇ ਬਾਰੇ ਕਿਉਂ ਪੁੱਛਦੇ ਹੋ? ਕਹਿਣ ਲੱਗੇ ਭਾਈ ਸਾਹਿਬ, ਨੌਨ ਮੈਡੀਕਲ ਦੇ ਬਹੁਤ ਔਖੀ ਸਿੱਖਿਆ ਹੈ ਅਤੇ ਉਹ ਉਹ ਪਾਸ ਕਰੂਗਾ ਜਿਹਦੇ ਘਰੇ ਮਾਂ ਬਾਪ ਪੜ੍ਹੇ ਹੋਏ, ਘਰੇ ਵੀ ਪੜ੍ਹਾਉਣ, ਉਹਨੂੰ ਟਿਊਸ਼ਨਾਂ ਵੀ ਰਖਾਉਣ, ਫਿਰ ਜਾ ਕੇ ਬੱਚੇ ਨੇ ਪਾਸ ਹੋਣਾ। ਅਤੇ ਆਮ ਵੀ ਤੁਸੀਂ ਕਿਤੇ ਵੱਡੇ ਸਕੂਲ 'ਚ ਜਾਵੋ ਨਾ, ਤਾਂ ਉਹ ਇਹੀ ਜ਼ਿਆਦਾਤਰ ਦੇਖਦੇ ਵੀ ਮਾਂ ਬਾਪ ਪੜ੍ਹੇ ਹੋਏ ਹੈ। ਹੁਣ ਅਸੀਂ ਇਹੋ ਜਿਹੇ ਆਪ ਕਦੇ ਗੁਰਦੁਆਰਾ ਸਾਹਿਬ ਨਹੀਂ ਗਏ ਤੇ ਬੱਚਿਆਂ ਨੂੰ ਕੀ ਸਮਝਾਵਾਂਗੇ? ਅਸੀਂ ਆਪ ਅੰਮ੍ਰਿਤਧਾਰੀ ਨਹੀਂ, ਬੱਚਿਆਂ ਨੂੰ ਕੀ ਸਮਝਾਵਾਂਗੇ? ਇਸ ਕਰਕੇ ਜ਼ਰੂਰੀ ਹੈ ਕਿ ਪਹਿਲਾਂ ਮਾਂ ਬਾਪ ਉਸ ਰਸਤੇ 'ਤੇ ਤੁਰਦਾ ਹੋਵੇ ਅਤੇ ਫਿਰ ਬੱਚੇ ਵੀ ਉਸ ਪਾਸੇ ਦੇਖ ਕੇ ਤੁਰਦੇ ਨੇ। ਇੱਕ ਵਾਰੀ ਕਿਸੇ ਵਿਦਵਾਨ ਨੂੰ ਨਾ ਸਵਾਲ ਕਰ ਦਿੱਤਾ ਕਿਸੇ ਨੇ। ਉਹ ਵਿਦਵਾਨ ਨੂੰ ਕਹਿਣ ਲੱਗੇ ਵੀ ਦਸਵੰਧ ਕੀ ਹੁੰਦਾ ਹੈ? ਉਹ ਭਾਈ ਸਾਹਿਬ ਬੜੇ ਸਿਆਣੇ ਨੇ, ਉਹਨਾਂ ਦੀ ਟੀ ਵੀ ਤੋਂ ਵੀ ਕਈ ਵਾਰ ਕਥਾ ਹੁੰਦੀ ਹੈ। ਉਹ ਕਹਿਣ ਲੱਗੇ, ਮੈਂ ਕਿਹਾ ਭਾਈ ਸਾਹਿਬ ਤੁਹਾਡੀ ਆਮਦਨ ਕਿੰਨੀ ਹੈ? ਉਹ ਕਹਿਣ ਲੱਗੇ ਜੀ ਸੱਠ ਕਿੱਲੇ ਜ਼ਮੀਨ ਦੇ ਹੈ, ਇੱਕ ਟਾਈਲਾਂ ਦੀ ਫੈਕਟਰੀ ਹੈ, ਬੱਚਾ ਇੱਕ ਇੰਗਲੈਂਡ 'ਚ ਹੈ, ਇੱਕ ਕੈਨੇਡਾ 'ਚ ਹੈ, ਬੇਟੀ ਆਸਟ੍ਰੇਲੀਆ 'ਚ ਹੈ। ਸਾਰਾ ਜਦੋਂ ਮੈਂ ਕਹਿੰਦੇ ਮੈਂ ਦੁਬਾਰੇ ਪੁੱਛ ਲਿਆ ਕਿ ਆਮਦਨ ਕਿੰਨੀ ਹੈ, ਕਹਿਣ ਲੱਗੇ ਜੀ ਕੋਈ ਪੰਦਰਾਂ ਕੁ ਲੱਖ ਰੁਪਈਆ ਆਮਦਨ ਹੈ। ਅਤੇ ਕਹਿੰਦੇ ਮੈਂ ਪੁੱਛਿਆ ਵੀ ਪੰਦਰਾਂ ਲੱਖ ਦਾ ਦਸਵੰਧ ਕਿੰਨਾ ਬਣਦਾ? ਜਦੋਂ ਜੋੜ ਲਾ ਕੇ ਕਹਿੰਦੇ ਜੀ ਡੇਢ ਲੱਖ ਦਸਵਾਂ ਹਿੱਸਾ। ਅਤੇ ਕਹਿੰਦੇ ਮੈਂ ਕਹਿ ਦਿੱਤਾ ਵੀ ਭਾਈ ਦਸਵਾਂ ਹਿੱਸਾ ਗੁਰੂ ਨਾਨਕ ਦੇ ਦਰਬਾਰ 'ਚ ਚੜ੍ਹਾਓ। ਕੋਲੇ ਬੈਠੀ ਸੀ ਉਹਦੇ ਘਰ ਵਾਲੀ, ਉਹ ਕਹਿਣ ਲੱਗੀ ਆ ਜਾਓ ਚੱਲੀਏ ਜੀ, ਹੁਣ ਤਾਂ ਇਹ ਪੈਸੇ ਮੰਗਣ ਲੱਗ ਪਏ। ਉਹ ਵਿਦਵਾਨ ਜਿਹੜਾ ਸੀ ਉਹ ਕਹਿਣ ਲੱਗਾ ਮੈਂ ਨਹੀਂ ਮੰਗਦਾ, ਇਹ ਤਾਂ ਮੈਂ ਦਸਵੰਧ ਦੱਸਿਆ, ਇਹਨਾਂ ਨੇ ਦਸਵੰਧ ਪੁੱਛਿਆ ਹੈ ਅਤੇ ਮੈਂ ਦਸਵੰਧ ਦੱਸ ਦਿੱਤਾ ਵੀ ਦਸਵੰਧ ਇੰਨਾ ਬਣਦਾ। ਜੇ ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਦਾਖਲਾ ਲੈਣਾ ਨਾ, ਤੇ ਤਿੰਨ ਚੀਜ਼ਾਂ ਜ਼ਰੂਰੀ ਨੇ। ਹੁਣ ਆਪਾਂ ਸਕੂਲ 'ਚ ਦਾਖਲ ਕਰਨ ਜਾਂਦੇ ਬੱਚੇ ਨੂੰ, ਉਹ ਕਹਿੰਦੇ ਆਧਾਰ ਕਾਰਡ ਲਿਆਓ ਜੀ, ਫਿਰ ਉਹ ਕਹਿੰਦੇ ਪੈਨ ਕਾਰਡ ਦਿਓ, ਇਹਦਾ ਬੈਂਕ ਦਾ ਖਾਤਾ ਦਿਓ, ਸਕੂਲ ਦੇ ਸਰਟੀਫਿਕੇਟ ਦਿਓ, ਕਿੰਨਾ ਪੜ੍ਹਿਆ, ਕਿੰਨੇ ਨੰਬਰ ਆਏ ਨੇ।
ਤੇ ਇਸੇ ਤਰ੍ਹਾਂ ਜੇ ਗੁਰੂ ਘਰ 'ਚ ਤੁਸੀਂ ਦਾਖਲਾ ਲੈਣਾ ਨਾ, ਗੁਰੂ ਨਾਨਕ ਦੇ ਘਰ 'ਚ ਤਿੰਨ ਚੀਜ਼ਾਂ ਜ਼ਰੂਰੀ ਨੇ। ਇੱਕ ਤਾਂ ਸਤਿਗੁਰੂ ਜੀ ਕਹਿੰਦੇ ਪਹਿਲਾ ਫਾਰਮ ਤੁਹਾਨੂੰ ਭਰ ਕੇ ਦੇਣਾ ਪਊ, ਕਿਰਤ ਜਿਹੜੀ ਆ ਉਹ ਸੱਚੀ ਸੁੱਚੀ ਕਰਨੀ ਹੈ। ਚਾਹੇ ਤੁਸੀਂ ਰੇਹੜੀ ਲਾਓ, ਚਾਹੇ ਕੋਈ ਦੁਕਾਨਦਾਰੀ ਕਰੋ, ਚਾਹੇ ਨੌਕਰੀ ਕਰੋ, ਚਾਹੇ ਖੇਤੀਬਾੜੀ ਕਰੋ, ਜਿਹੜਾ ਕਿਰਤ ਹੈ ਤੁਹਾਡੀ ਸੱਚੀ ਸੁੱਚੀ ਹੋਣੀ ਚਾਹੀਦੀ ਹੈ। ਦੂਸਰੀ ਗੱਲ, ਦੋ ਘੰਟੇ ਰੋਜ਼ ਆਪਣੇ ਜੀਵਨ 'ਚੋਂ ਸਮਾਂ ਕੱਢ ਕੇ ਪਰਮੇਸ਼ਰ ਦੀ ਬੰਦਗੀ ਕਰਨੀ। ਨਿਤਨੇਮ ਕਰੋ, ਬਾਣੀ ਪੜ੍ਹੋ, ਸੇਵਾ ਕਰੋ। ਤੇ ਤੀਸਰੀ ਗੱਲ ਜਿਹੜੀ ਆ ਨਾ, ਉਹ ਦਸਵੰਧ ਕੱਢਣਾ ਹੈ। ਦਸਵੰਧ ਬੜਾ ਜ਼ਰੂਰੀ ਹੈ। ਇੱਕ ਵਾਰੀ ਨਾ ਮਹਾਂਪੁਰਸ਼ਾਂ ਦੇ ਕੋਲੇ, ਮੇਰੇ ਹੁਣ ਹੁਕਮਨਾਮੇ ਦਾ ਸਮਾਂ ਵੀ ਆਪਣਾ ਹੋ ਗਿਆ, ਮਹਾਂਪੁਰਸ਼ਾਂ ਦੇ ਕੋਲ ਦੋ ਬੰਦੇ ਆ ਗਏ। ਉਸੇ ਵਿਦਵਾਨ ਨੇ ਇਹ ਸਾਖੀ ਸੁਣਾਈ ਸੀ। ਕਹਿਣ ਲੱਗੇ ਦੋ ਬੰਦੇ ਆ ਗਏ, ਉਹਨਾਂ ਨੇ ਮੱਥਾ ਟੇਕਿਆ, ਇੱਕ ਨੇ ਤਾਂ ਦਸ ਲੱਖ ਰੁਪਈਆ ਮੱਥਾ ਟੇਕਤਾ ਤੇ ਇੱਕ ਨੇ ਇੱਕ ਰੁਪਈਆ ਮੱਥਾ ਟੇਕਤਾ। ਤੇ ਮਹਾਂਪੁਰਸ਼ਾਂ ਨੇ ਦੋਵਾਂ ਦੇ ਸਿਰ 'ਤੇ ਹੱਥ ਰੱਖਤਾ, ਦੋਵਾਂ ਨੂੰ ਸਰੋਪੇ ਦੇ ਦਿੱਤੇ। ਜਿਹੜਾ ਇੱਕ ਰੁਪਈਏ ਵਾਲਾ ਸੀ ਉਹ ਤਾਂ ਉੱਠ ਕੇ ਚਲਿਆ ਗਿਆ ਮੱਥਾ ਟੇਕ ਕੇ, ਤੇ ਜਿਹੜਾ ਦਸ ਲੱਖ ਵਾਲਾ ਸੀ ਉਹ ਬੈਠਾ ਰਿਹਾ। ਉਹ ਕਹਿਣ ਲੱਗਾ, ਮਹਾਂਪੁਰਸ਼ੋ, ਕਿੱਥੇ ਇੱਕ ਰੁਪਈਆ, ਕਿੱਥੇ ਦਸ ਲੱਖ, ਕਿੱਥੇ ਮੈਂ, ਕਿੱਥੇ ਉਹ ਗਰੀਬ ਦਿਹਾੜੀ ਵਾਲਾ। ਮੈਂ ਦਸ ਲੱਖ ਦਿੱਤਾ, ਉਹਨੇ ਰੁਪਈਆ ਦਿੱਤਾ, ਤੇ ਤੁਸੀਂ ਕੋਈ ਮੈਨੂੰ ਖਾਸ ਆਸ਼ੀਰਵਾਦ ਤਾਂ ਦਿੱਤਾ ਨਹੀਂ। ਉਹਨੂੰ ਵੀ ਕਹਿ ਤਾ ਭਲਾ ਹੋਵੇ ਭਾਈ ਤੇਰਾ, ਕਮਾਈਆਂ 'ਚ ਵਾਧੇ ਬਖਸ਼ਣ ਮਹਾਰਾਜ, ਤੇ ਮੈਨੂੰ ਵੀ ਉਹੀ ਕੁਛ ਕਹਿ ਤਾ, ਉਹੀ ਸਰੋਪਾ ਉਹਨੂੰ ਦਿੱਤਾ, ਉਹੀ ਮੈਨੂੰ ਦਿੱਤਾ। ਮੈਂ ਤੇ ਦਸ ਲੱਖ ਦਿੱਤਾ ਸੀ, ਉਹਨੇ ਤੇ ਇੱਕ ਰੁਪਈਆ ਦਿੱਤਾ ਹੈ। ਮਹਾਂਪੁਰਸ਼ ਕਹਿਣ ਲੱਗੇ ਉਹਦੀ ਕਮਾਈ ਜਿਹੜੀ ਹੈ ਨਾ ਦਸ ਰੁਪਈਏ ਰੋਜ਼ ਦੀ ਕਮਾਈ ਹੈ, ਉਹਨੇ ਇੱਕ ਰੁਪਈਆ ਦਿੱਤਾ। ਤੇਰੀ ਲੱਖਾਂ ਦੀ ਕਮਾਈ ਹੈ, ਤੂੰ ਦਸ ਲੱਖ ਦਿੱਤਾ। ਕਹਿਣ ਲੱਗਾ ਨਹੀਂ ਜੀ, ਇਹ ਨਹੀਂ, ਜਿਹਨੇ ਜ਼ਿਆਦੇ ਪੈਸੇ ਦਿੱਤੇ ਉਹਦਾ ਮਾਨ ਸਤਿਕਾਰ ਬਾਹਲਾ ਹੋਣਾ ਚਾਹੀਦਾ, ਅਸੀਂ ਚਾਹੁੰਦੇ ਵੀ ਇਹੀ ਹੈ। ਜੇ ਦਸ ਰੁਪਈਏ ਢਾਡੀ ਜਥੇ ਨੂੰ ਜਾਂ ਰਾਗੀ ਜਥੇ ਨੂੰ ਦੇ ਦਈਏ ਨਾ, ਸਾਡੇ ਮਨ 'ਚ ਹੁੰਦਾ ਵੀ ਉਹ ਕਹੇ ਵੀ ਫਲਾਨਾ ਸਿੰਘ ਜੀ ਬੜੇ ਦਾਨੀ ਪੁਰਸ਼ ਹੈ, ਉਹਨਾਂ ਨੇ ਦਸ ਲੱਖ ਦਿੱਤਾ ਹੈ, ਉਹਨਾਂ ਨੇ ਦਸ ਰੁਪਈਏ ਦਿੱਤੇ ਨੇ, ਵੀਹ ਰੁਪਈਏ ਦਿੱਤੇ। ਮਹਾਂਪੁਰਸ਼ ਕਹਿਣ ਲੱਗੇ ਫਿਰ ਇੱਕ ਕੰਮ ਕਰ, ਆ ਆਪਾਂ ਚੱਲਦੇ ਹਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਅਰਦਾਸ ਕਰ ਦਿੰਦੇ ਹਾਂ ਕਿ ਤੂੰ ਉਹਦੇ ਵਾਲੇ ਥਾਂ 'ਤੇ ਆ ਜਾ, ਉਹ ਤੇਰੇ ਵਾਲੇ ਥਾਂ 'ਤੇ ਆ ਜਾ। ਕਹਿਣ ਲੱਗਾ ਜੀ ਇਹ ਕਿਵੇਂ ਹੋ ਸਕਦਾ ਹੈ? ਉਹ ਕਹਿਣ ਲੱਗੇ ਠੀਕ ਹੈ, ਪਰ ਤੂੰ ਦਸ ਰੁਪਈਏ ਕਮਾਉਣ ਵਾਲਾ ਬਣ ਜਾ, ਤੂੰ ਇੱਕ ਰੁਪਈਆ ਦੇ ਜਾ ਕਰੀਂ, ਤੈਨੂੰ ਬਰਾਬਰ ਦਾ ਸਤਿਕਾਰ ਮਿਲੂਗਾ। ਜੇ ਉਹ ਦਸ ਲੱਖ ਤੂੰ ਕਮਾਉਣਾ ਹੈ, ਤੂੰ ਲੱਖਾਂ ਰੁਪਈਆ ਕਮਾਉਣਾ, ਉਹਦੇ 'ਚੋਂ ਦਸ ਲੱਖ ਦੇ ਗਿਆ, ਉਹ ਦਸ ਰੁਪਈਏ ਉਹਨੂੰ ਕਮਾਈ ਹੈ, ਉਹ ਇੱਕ ਰੁਪਈਆ ਦੇ ਗਿਆ। ਦਸਵੰਧ ਕੱਢਿਆ ਉਹਨੇ। ਇਸ ਕਰਕੇ ਕਹਿਣ ਲੱਗੇ ਫਿਰ ਅਰਦਾਸ ਕਰ ਦਿੰਦੇ, ਤੇ ਜਦੋਂ ਅਰਦਾਸ ਦਾ ਨਾਂ ਲਿਆ ਉੱਠ ਕੇ ਤੁਰ ਗਿਆ। ਕਹਿਣ ਲੱਗਿਆ ਨਹੀਂ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਗੁਰੂ ਸਾਹਿਬ ਜੀ ਦੇ ਲੜ ਲੱਗ ਕੇ ਜੀਵਨ ਜਿਉਣਾ ਹੈ।
ਆਹ ਚੀਜ਼ਾਂ ਜਦੋਂ ਸਾਡੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਜਦੋਂ ਇਹ ਚੀਜ਼ਾਂ ਸਾਡੀ ਝੋਲੀ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਪਾ ਦਿੱਤੀਆਂ, ਹੁਣ ਇਹਨਾਂ ਨੂੰ ਕਿਵੇਂ ਕੱਢਾਂਗੇ? ਮੰਗ ਗੁਰੂ ਦੇ ਕੋਲੋਂ, ਕਿਸੇ ਇਨਸਾਨ ਦੇ ਅੱਗੇ ਹੱਥ ਨਾ ਅੱਡੀ। ਗੁਰੂ ਦੇ ਕੋਲ ਝੋਲੀ ਕਰਦੇ, ਪਤਾ ਨਹੀਂ ਉਹਨੇ ਕਿਹੜੇ ਵੇਲੇ ਭਰ ਦੇਣੀ। ਪਰ ਅਜੇ ਮੰਗਣ ਦੀ ਜਾਚ ਨਹੀਂ ਆਈ ਅਜੇ ਤੱਕ। ਤੇ ਅਸੀਂ ਇਹ ਸਮਝਦੇ ਹਾਂ ਕਿ ਜੇ ਗੁਰਦੁਆਰਾ ਸਾਹਿਬ ਬਣਿਆ, ਉਹ ਸਾਡੇ ਪੈਸਿਆਂ ਨਾਲ ਚੱਲਦਾ ਹੈ। ਜੇ ਅਸੀਂ ਨਾ ਮੱਥਾ ਟੇਕੀਏ, ਅਸੀਂ ਨਾ ਭੇਟਾ ਚੜਾਈਏ, ਉਹ ਭੋਲਿਓ ਬਹੁਤ ਦੂਰ ਫਿਰਦੇ ਹੋ ਤੁਸੀਂ। ਉਹ ਤਾਂ ਉਹਦੇ ਦਿੱਤੇ ਵਿੱਚੋਂ ਅਸੀਂ ਦੇ ਰਹੇ ਹਾਂ, ਉਹ ਮਾਲਕ ਸਾਨੂੰ ਦੇ ਰਿਹਾ ਸਭ ਕੁਛ, ਫਿਰ ਵੀ ਅਸੀਂ ਹੁੱਜਤਾਂ ਕਰੀ ਜਾਂਦੇ ਹਾਂ। ਇਸ ਕਰਕੇ ਆਓ, ਸਤਿਗੁਰੂ ਜੀ ਹਰ ਰੋਜ਼ ਆਪਣੇ ਸਿੱਖ ਦੀ ਝੋਲੀ 'ਚ ਨਾ ਉਹ ਨਿਰਮੋਲਕ ਦਾਤ ਪਾਉਂਦੇ ਨੇ ਜਿਹਦੇ ਨਾਲ ਉਹਦਾ ਜੀਵਨ ਸੁਧਰ ਜਾਵੇ। ਇੱਕ ਵਾਰ ਰਸਨਾ ਪਵਿੱਤਰ ਕਰੋ ਆਪਾਂ ਅੱਜ ਦੇ ਹੁਕਮ ਦੀਆਂ ਇਹਨਾਂ ਸ਼ਬਦ ਦੀਆਂ ਪੰਕਤੀਆਂ ਸਰਵਣ ਕਰਕੇ ਨਾ ਧਿਆਨ ਨਾਲ ਉਹਨਾਂ ਨੂੰ ਹਿਰਦੇ ਵਿੱਚ ਵਸਾਈਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇੱਕ ਵਾਰ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਜਿਹੜਾ ਹੈ ਉਹ ਧਨਾਸਰੀ ਰਾਗ ਦਾ ਸ਼ਬਦ ਹੈ। ਮਹੱਲਾ ਮਹਿਰ ਸਰੂਪ ਨੂੰ ਕਹਿੰਦੇ ਨੇ। ਇਹ ਪੰਜਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਇਆ ਸ਼ਬਦ ਹੈ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਬਖਸ਼ਿਸ਼ ਕਰ ਰਹੇ ਨੇ। ਅਬ ਹਰ ਰਾਖਣ ਹਾਰ ਚਿਤਾਰਿਆ। ਸਤਿਗੁਰੂ ਜੀ ਕਹਿੰਦੇ ਹੁਣ ਮੈਂ ਉਸ ਰੱਖਣਹਾਰ ਪਰਮੇਸ਼ਰ ਦੇ ਨਾਲ ਜੁੜ ਗਿਆ, ਮੈਂ ਉਹਦੀ ਬੰਦਗੀ ਕਰਦਾ, ਉਹਨੂੰ ਉਹਦੇ ਗੁਣ ਚੇਤੇ ਕਰਦਾ। ਪਤਿਤ ਪੁਨੀਤ ਕੀਏ ਖਿਨ ਭੀਤਰ ਸਗਲਾ ਰੋਗ ਵਿਦਾਰਿਆ। ਕਹਿੰਦੇ ਇੱਕ ਅੱਖ ਫਰਕਣ ਜਿੰਨੇ ਸਮੇਂ ਦੇ ਵਿੱਚ ਨਾ ਸਾਨੂੰ ਪਾਪੀਆਂ ਨੂੰ ਉਹ ਪਵਿੱਤਰ ਕਰਨ ਦੀ ਸਮਰੱਥਾ ਰੱਖਦਾ ਹੈ। ਉਹਨੇ ਇੱਕ ਪਲ ਭਰ ਦੇ ਵਿੱਚ ਸਾਨੂੰ ਪਾਪੀਆਂ ਨੂੰ ਪਵਿੱਤਰ ਕਰ ਲਿਆ ਤੇ ਸਾਰੇ ਰੋਗ ਕੱਟਤੇ। ਰੋਗ ਕਿਹੜੇ? ਇੱਕ ਸਰੀਰ ਦੇ ਰੋਗ ਹੁੰਦੇ ਆ, ਇੱਕ ਆਤਮਿਕ ਰੋਗ, ਜਿਹੜੇ ਵਿਕਾਰਾਂ ਦੇ ਕਾਰਨ ਸਾਨੂੰ ਅੰਦਰ ਵਿਆਪਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅੰਦਰਲੇ ਸਾਰੇ ਰੋਗ ਪਰਮੇਸ਼ਰ ਨੇ ਕੱਟ ਦਿੱਤੇ ਤੇ ਸਾਨੂੰ ਆਪਣੇ ਬਣਾ ਲਿਆ। ਰਹਾਉ ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਕਹਿੰਦੇ ਜਦੋਂ ਵਿਚਾਰ ਹੋਈ ਨਾ ਪਰਮੇਸ਼ਰ ਦੇ ਪਿਆਰਿਆਂ ਨਾਲ, ਗੋਸ਼ਟ ਹੁੰਦੀ ਹੈ ਵਿਚਾਰ ਵਟਾਂਦਰਾ, ਤੇ ਉਹ ਉਹਨਾਂ ਨੇ ਐਸੀ ਸੋਝੀ ਦੇ ਦਿੱਤੀ ਜਿਹਦੇ ਨਾਲ ਕਾਮ, ਕ੍ਰੋਧ, ਲੋਭ ਜਿਹੜੇ ਭਿਆਨਕ ਬਿਮਾਰੀਆਂ ਨੇ, ਉਹ ਅੰਦਰੋਂ ਕੱਟੀਆਂ ਗਈਆਂ, ਉਹ ਪਿੱਛਾ ਛੱਡ ਗਈ। ਹੁਣ ਸਾਡੇ ਕੋਲ ਸਤਿਗੁਰੂ ਪਾਤਸ਼ਾਹ ਜੀ ਨੇ ਨਾ ਸੁਖਮਨੀ ਸਾਹਿਬ ਦੇ ਅੰਦਰ ਸਾਧ ਦੀ ਮਹਿਮਾ ਵਰਣਨ ਕੀਤੀ। ਤੇ ਸਾਧ ਉਹ ਨਹੀਂ ਜਿਹੜੇ ਡੇਰੇ ਡੇਰਿਆਂ 'ਚ ਬੈਠੇ। ਉਦੋਂ ਸਾਧ ਕਿਹੜਾ ਸੀ ਗੁਰੂ ਸਾਹਿਬ ਜੀ ਦੇ ਸਮੇਂ 'ਚ? ਗੁਰੂ ਸਾਹਿਬ ਜੀ ਨੇ ਸਾਧ ਪਰਮੇਸ਼ਰ ਦੇ ਪਿਆਰਿਆਂ ਨੂੰ ਸੰਬੋਧਨ ਕਰਕੇ ਕਿਹਾ। ਤੇ ਅਸਲੀ ਜਿਹੜੇ ਨਾ ਸਾਧ ਸਾਡੇ ਸਾਡੇ ਕੋਲ ਤਾਂ ਗੁਰੂ ਸਾਹਿਬ ਤੋਂ ਵੱਡਾ ਸਾਧ ਕਿਹੜਾ ਹੋ ਸਕਦਾ? ਸਤਿਗੁਰੂ ਜੀ ਕਹਿੰਦੇ, ਜਦੋਂ ਗੁਰੂ ਦੀ ਸ਼ਰਨ ਵਿੱਚ ਆਇਆ ਨਾ ਮੈਂ, ਤੇ ਗੁਰੂ ਨਾਲ ਸਤਿਗੁਰੂ ਜੀ ਨਾਲ ਵਿਚਾਰ ਵਟਾਂਦਰਾ ਕੀਤਾ, ਉਹਨਾਂ ਨੇ ਕਾਮ, ਕ੍ਰੋਧ, ਲੋਭ ਅੰਦਰੋਂ ਕੱਟ ਦਿੱਤਾ। ਸਿਮਰ ਸਿਮਰ ਪੂਰਨ ਨਾਰਾਇਣ, ਸੰਗਲੀ ਸੰਗੀ ਸਗਲੇ ਤਾਰਿਆ। ਸਿਮਰ ਸਿਮਰ ਕੇ ਨਾ ਪਰਮੇਸ਼ਰ ਨੂੰ, ਇਹ ਪ੍ਰਾਣਾਂ ਦੇ ਆਸਰੇ ਪਰਮੇਸ਼ਰ ਨੂੰ ਸਿਮਰ ਸਿਮਰ ਕੇ ਨਾ ਮੈਂ ਆਪ ਤੇ ਤਰ ਹੀ ਗਿਆ, ਆਪਣੇ ਨਾਲ ਸੰਗਤ ਕਰਨ ਵਾਲਿਆਂ ਨੂੰ ਵੀ ਤਾਰ ਲਿਆ। ਆਪ ਤਰੈ ਗੁਰ ਸਿੱਖ ਤਰਾਹੀ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਸਾਰੇ ਰੋਗਾਂ ਦੀ ਦਵਾਈ, ਅਸਲੀ ਮੂਲ ਜੜ ਜਿਹੜੀ ਹੁੰਦੀ ਹੈ, ਉਹ ਪਰਮੇਸ਼ਰ ਦੀ ਬੰਦਗੀ ਹੈ। ਮਨ ਨੇ ਇਸ ਗੱਲ ਦਾ ਵਿਸ਼ਵਾਸ ਕਰ ਲਿਆ ਕਿ ਸਾਰੀਆਂ ਬਿਮਾਰੀਆਂ, ਸਾਰੇ ਰੋਗਾਂ ਨੂੰ ਕੱਟਣ ਵਾਲਾ ਨਾ ਮੂਲ ਰੂਪ ਦੇ ਵਿੱਚ ਇੱਕ ਪਰਮੇਸ਼ਰ ਦਾ ਨਾਮ ਹੈ। ਚਰਨ ਰੇਣ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਸਤਿਗੁਰੂ ਪਾਤਸ਼ਾਹ ਜੀ, ਕਿਰਪਾ ਕਰੋ, ਮੈਂ ਤੁਹਾਡੇ ਦਰ ਤੋਂ ਬੰਦਗੀ ਕਰਨ ਵਾਲਿਆਂ ਦੇ ਚਰਨਾਂ ਦੀ ਧੂੜੀ ਮੰਗਦਾ, ਮੇਰੇ ਤੇ ਕਿਰਪਾ ਕਰ ਦਿਓ। ਤੇ ਬਾਰ-ਬਾਰ ਮੈਂ ਕੁਰਬਾਨ ਜਾਣਾ ਹੈ ਪਾਤਸ਼ਾਹ ਤੁਹਾਡੇ ਤੁਹਾਡੇ ਇਹਨਾਂ ਹੁਕਮਾਂ ਤੋਂ, ਬੰਦੇ ਬਚਨਾਂ ਤੋਂ, ਕਿਉਂਕਿ ਤੁਸੀਂ ਜੋ ਕੁਛ ਝੋਲੀ ਵਿੱਚ ਪਾਇਆ ਨਾ, ਉਹ ਸੰਸਾਰ 'ਚੋਂ ਮੈਨੂੰ ਕਿਤੋਂ ਨਹੀਂ ਮਿਲ ਸਕਦਾ। ਕਿੱਡੀ ਵੱਡੀ ਕੀਮਤ ਅਦਾ ਕਰ ਦੇਵਾਂ, ਮੈਨੂੰ ਨਹੀਂ ਕੁਛ ਮਿਲ ਸਕਦਾ। ਇੱਕ ਵਾਰੀ ਨਾ ਬਾਬਾ ਫਰੀਦ ਜੀ ਦੀਆਂ ਪੰਕਤੀਆਂ ਚੇਤੇ ਕਰਕੇ ਆਪਾਂ ਦੇਖੋ ਤੇ ਬਾਬਾ ਫਰੀਦ ਜੀ ਨੇ ਕਿੰਨਾ ਵਧੀਆ ਗੱਲ ਕਹੀ। ਉਹ ਕਹਿਣ ਲੱਗੇ, ਵਾਰ ਪਰਾਏ ਵੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈ ਰਖਸੀ ਤਾਂ ਜੀਉ ਸਰੀਰੋਂ ਲੈ। ਕਹਿੰਦੇ ਪਰਾਏ ਵਾਰ ਤੇ ਨਾ ਮੈਨੂੰ ਬਿਠਾਈ, ਮੈਨੂੰ ਪਰਾਏ ਵਾਰ ਤੇ ਨਾ ਬਿਠਾਈ ਵੀ ਮੈਂ ਕਿਸ ਤੋਂ ਮੰਗਣ ਦੇ ਮੰਗਾਂ ਵੀ ਪਰਮੇਸ਼ਰ ਮੈਨੂੰ ਮੈਨੂੰ ਆਹ ਆਹ ਕੁਛ ਚਾਹੀਦਾ। ਤੇ ਨਾ ਹੀ ਕਿਸੇ ਮਨੁੱਖ ਦੀ, ਸਤਿਗੁਰੂ ਜੀ ਕਹਿੰਦੇ ਜੇ ਤੂੰ ਕਿਸੇ ਮਨੁੱਖ ਦੀ ਓਟ ਕਰ ਲਈ ਨਾ, ਮਨੁੱਖ ਤੇ ਕਿਸੇ ਸਮੇਂ ਬਦਲ ਸਕਦਾ। ਮੈਨੂੰ ਆਪਣੇ ਦਰ ਦਾ ਸੇਵਕ ਬਣਾ ਕੇ ਰੱਖੀ, ਮੈਨੂੰ ਆਪਣੇ ਦਰ ਨਾਲ ਜੋੜੀ। ਜੇ ਮੈਂ ਮੰਗਾਂ ਵੀ ਤਾਂ ਤੇਰੇ ਕੋਲੋਂ ਮੰਗਾਂ ਕੁਛ।
ਤੇ ਜੇ ਤੂੰ ਮੈਨੂੰ ਐਂ ਹੀ ਰੱਖਣਾ ਨਾ, ਤਾਂ ਮੇਰੇ ਸਰੀਰ ਦੇ ਵਿੱਚੋਂ ਜਿੰਦ ਕੱਢ ਲਾ। ਕਹਿਣ ਲੱਗੇ, ਮੈਂ ਨਹੀਂ ਚਾਹੁੰਦਾ ਵੀ ਮੈਂ ਕਦੇ ਕਿਸੇ ਮਸੀਤ 'ਤੇ ਜਾ ਕੇ ਮੱਥਾ ਟੇਕਾਂ, ਮੈਂ ਨਹੀਂ ਚਾਹੁੰਦਾ ਮੈਂ ਪੁੱਤਰ ਦੀ ਦਾਤ ਵਾਸਤੇ ਲਾਲਾਂ ਵਾਲੇ ਪੀਰ ਦੀ ਪੂਜਾ ਕਰਦਾ ਫਿਰਾਂ, ਮੈਂ ਨਹੀਂ ਚਾਹੁੰਦਾ ਮੈਂ ਧਨ ਦੇ ਵਾਸਤੇ ਕਿਸੇ ਲਕਸ਼ਮੀ ਦੀ ਪੂਜਾ ਕਰਾਂ, ਮੈਨੂੰ ਤਾਂ ਤੂੰ ਆਪਣੇ ਨਾਲ ਜੋੜ ਲਾ, ਜਿਹੜਾ ਕੁਛ ਤੂੰ ਦੇਣਾ ਹੈ ਉਹ ਤੂੰ ਮੇਰੀ ਝੋਲੀ 'ਚ ਪਾ ਦੀ ਤੇ ਮੈਂ ਉਹਨੂੰ ਸੱਤ ਕਰਕੇ ਨਾ ਝੋਲੀ ਨੂੰ ਸਮੇਟ ਲੂੰਗਾ। ਤੇ ਉਸ ਕਵੀ ਨੇ ਲਿਖਿਆ ਵੀ ਆ, ਉਹ ਕਹਿੰਦਾ ਤੂੰ ਬਸ ਤੁਰਿਆ ਚੱਲ ਆਪਣੇ ਮਾਰਗ, ਪਤਾ ਨਹੀਂ ਪਰਮੇਸ਼ਰ ਤੈਨੂੰ ਕੀ ਦੇਣਾ ਚਾਹੁੰਦਾ, ਤੂੰ ਥੋੜ੍ਹਾ ਮੰਗਦਾ, ਤੈਨੂੰ ਵੱਧ ਦੇਣਾ ਚਾਹੁੰਦਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਇੱਕੋ ਅਰਦਾਸ ਕਰੋ, ਪਾਤਸ਼ਾਹ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਅਸੀਂ ਤੇਰਾ ਦਿੱਤਾ ਖਾ ਰਹੇ ਹਾਂ, ਤੂੰ ਦਾਤਾਂ ਦੇ ਰਿਹਾ। ਮਨੁੱਖਾ ਸਰੀਰ ਵੀ ਤੂੰ ਦਿੱਤਾ, ਤਨ ਵੀ ਤੂੰ ਦਿੱਤਾ, ਮਨ ਵੀ ਤੂੰ ਦਿੱਤਾ, ਧਨ ਵੀ ਤੇਰਾ ਦਿੱਤਾ ਹੋਇਆ, ਤੇ ਫਿਰ ਸਾਡਾ ਇਹਦੇ 'ਚ ਕੀ ਹੈ? ਸਾਡਾ ਤਾਂ ਕੁਛ ਵੀ ਨਹੀਂ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਇੱਕੋ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ। ਮੇਲ ਲੇਹੁ ਦਿਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ ਭਰਮ ਤੁਮਾਰਿਆ। ਕਰਿਓ ਕਿਰਪਾ, ਆਪਣਾ ਮਿਹਰ ਭਰਿਆ ਸਾਡੇ ਸਿਰ 'ਤੇ ਰੱਖੋ, ਚੜ੍ਹਦੀਆਂ ਕਲਾ ਦਾ ਜੀਵਨ ਬਖਸ਼ੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਨਸ਼ਿਆਂ ਦਾ ਤਿਆਗ ਕਰੀਏ, ਬੁਰਾਈਆਂ ਦਾ ਤਿਆਗ ਕਰੀਏ ਔਰ ਚੰਗੇ ਕਿਰਤ ਕਰਕੇ, ਦਸਵੰਧ ਕੱਢ ਕੇ, ਸਿਮਰਨ ਕਰਕੇ, ਸਤਸੰਗਤ ਕਰਕੇ, ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੀਏ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।